ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਟਰੇਆਂ ਚੱਕਤੀਆਂ ਸਾਰੀਆਂ ਇੱਧਰੋਂ, ਕਿਉਂਕਿ ਉਹ ਤਾਂ ਚੱਕਤੀਆਂ ਵੀ ਆਪਣਾ ਫਰਸ਼ ਇੱਧਰ ਤੱਕ ਆ ਜਾਣਾ ਵਾ। ਟਰੇਆਂ ਚੱਕ ਕੇ ਖੇਤ ਦੇ ਵਿੱਚ ਰੱਖਣ ਚੱਲੇ ਆ। ਟਰਾਲੀਆਂ ਲੋਡ ਕਰੀਆਂ ਹੋਈਆਂ ਟਰੇਆਂ ਵਾਲੀਆਂ। ਆ ਬੱਤਖਾਂ ਨੂੰ ਮੇਰੀ ਆਵਾਜ਼ ਸੁਣਨੀ ਦੇਰ ਆ, ਬਸ ਜਦੀ ਇਹਨਾਂ ਦਾ ਰੌਲਾ ਸ਼ੁਰੂ ਹੋ ਜਾਣਾ ਵੀ ਛੇਤੀ ਆ ਜਾ। ਨਾਲੇ ਸਵੇਰੇ ਸਾਝਰੇ ਰੋਟੀ ਪਾ ਗਿਆ ਮੈਂ ਇਹਨਾਂ ਨੂੰ। ਤੇ ਆਹ ਦੇਖ ਲਓ, ਬੰਦੇ ਲੈਵਲ ਕੱਢੀ ਜਾਂਦੇ ਆ ਫਰਸ਼ ਦਾ ਪੂਰਾ ਕੰਮ, ਤੇ ਉੱਧਰ ਮਸ਼ੀਨਾਂ ਦਾ ਵੀ ਚੱਲੀ ਜਾਂਦਾ ਕੰਮ। ਰਿਪੇਅਰ ਲੱਗੇ ਹੋਏ ਆ ਬੰਦੇ ਕਰਨ ਆਪਣੇ ਜਗਦੀਸ਼ ਬਾਈ ਹੁਣੀ। ਤੇ ਇਹਨਾਂ ਦਾ ਵੀ ਕਮਰੇ ਦਾ ਨੀਂਹ ਪੱਥਰ ਰੱਖਤਾ ਇੱਧਰ। ਜਗਦੀਸ਼ ਬਾਈ ਉਹਨਾਂ ਦਾ ਕਮਰਾ ਬਣਾਉਣਾ ਕੰਬਾਈਨ ਵਾਲਿਆਂ ਦਾ, ਸਾਰਿਆਂ ਇਹਨਾਂ ਦਾ ਕੰਬਾਈਨ ਵਾਲਿਆਂ ਦਾ ਕਮਰਾ ਨਾ ਅੱਡ ਹੀ ਕਰ ਦੇਣਾ ਵੀ ਫੇਰ ਉਹਦੇ ਵਿੱਚ ਨਾ ਕੋਈ ਰੋਕ ਹੋਊ, ਆਪਦਾ ਜਿੰਦਾ ਲਾਉਣ, ਆਪਦਾ ਸਮਾਨ ਰੱਖਣ, ਸਾਰਾ ਕੁਛ ਜਿਵੇਂ ਮਰਜ਼ੀ ਕਰਨ। ਜਿਹੜੇ ਆਪਣੇ ਦੂਜੇ ਬੰਦੇ ਆ, ਉਹਨਾਂ ਦਾ ਉੱਧਰ ਕਮਰਾ। ਇਹ ਕੰਬਾਈਨ ਵਾਲਿਆਂ ਦਾ ਵੀਰ, ਜਿੰਨੇ ਵੀ ਕੰਬਾਈਨ ਵਾਲੇ ਵੀਰ ਆ ਜਾਂ ਪੰਜਾਬੀ ਜਿੰਨੇ ਡਰਾਈਵਰ ਆਉਂਦੇ ਆ ਟਰੈਕਟਰਾਂ ਵਾਲੇ, ਤੇ ਉਹਨਾਂ ਦਾ ਕਮਰਾ ਇੱਧਰ ਬਣਾ ਦੇਣਾ। ਆਹ ਦੇ ਇੱਥੇ ਆਪਣੇ ਕੋਲੇ ਹੈਗੀ ਆ ਜਗ੍ਹਾ, ਹਾਂ ਦੇ ਇੱਥੇ ਬਣਾ ਦੇ। ਕਰ ਲਓ ਕੁਛ, ਸਵੇਰਾ ਸਵੇਰਾ ਹਜੇ ਤਾਂ। ਨਾ ਅੰਕਲ, ਕੰਧ ਕਿੱਧਰੋਂ ਸ਼ੁਰੂ ਕਰਨੀ ਆ? ਅੱਛਾ, ਹਾਂ। ਨਹੀਂ, ਫਿਰ ਇਹਦੀ ਉੱਤੋਂ ਵੀ ਤਾਂ ਇੱਥੋਂ ਸ਼ੁਰੂ ਕਰੋਗੇ। ਆਹ ਚਾਦਰਾਂ ਖੋਲ੍ਹਣੀਆਂ ਪੈਣੀਆਂ ਵੀ ਅੰਦਰੋਂ ਐਵੇਂ ਹੀ ਹੋ ਜੂ। ਅੰਦਰੋਂ ਤਾਂ ਹੋ ਹੀ ਜਾਣੀ ਆ। ਆਹ ਦੇ ਬੰਦੇ ਲੱਗੇ ਹੋਏ ਆ ਆਪਣੇ। ਇੱਧਰ ਟਿੱਬਾ ਲਾਤਾ ਕਿਉਂਕਿ ਇੱਧਰੋਂ ਆਪਾਂ ਉਹ ਪਰਲਾ ਉੱਚਾ ਕਰ ਦੇਣਾ ਨਾਲ ਨਾਲ।
ਆ ਦੇਖ ਲਓ, SMS ਦਾ ਇੰਨਾ ਫਰਕ ਆ ਕਿ ਆਹ ਪਿਛਲੇ ਸਾਲ ਲਵਾਇਆ ਤੇ ਇਹਦੇ ਹਾਲਾਤ ਦੇਖ ਲਓ ਕੀ ਹੋ ਗਏ ਹਨਾ, ਕਿ ਘਸ ਘਸ ਕੇ ਵੀ ਆਪਣੇ ਲੋਹੇ ਦੀ quilty ਕਿੰਨੀ ਵਧੀਆ ਆਉਂਦੀ ਆ ਤੇ ਕਿੰਨੀ ਕੁ ਵਧੀਆ ਲਾਉਂਦੇ ਆ ਹਨਾ ਆਪਣੇ ਲੋਹੇ ਦੀ quilty. ਆਹ ਦੇਖ ਲਓ ਵੀਰੇ, ਇਹ ਆਪਣੀ 21 ਮਾਡਲ ਦਾ ਫੀਡਰ ਆ। ਜਿਹੜਾ ਆਹ ਫੀਡਰ ਲਾਇਆ ਹੋਇਆ ਨਾ ਆਪਣਾ 21 ਮਾਡਲ ਦਾ ਫੀਡਰ ਆ ਤੇ 21 ਮਾਡਲ ਦੀਆਂ ਹੀ ਤੁਹਾਨੂੰ ਫੱਟੀਆਂ ਦਿਖਾਉਣ ਲੱਗਿਆ। ਦੇਖ ਲਓ, ਫੱਟੀਆਂ ਦੇਖ ਲਓ, ਚੈਨ ਦੇਖ ਲਓ, ਆਹ ਦੇਖ ਲਓ, ਕੋਈ ਆਹ ਨਹੀਂ ਪੱਟਿਆ ਬੈਰਿੰਗ, ਠੀਕ ਨੀ। ਇਹ 21 ਮਾਡਲ ਦਾ ਫੀਡਰ ਆ। ਤੇ ਕਿਤੋਂ ਫੀਡਰ ਘਸਿਆ ਉਹ ਦਿਖਾ ਦਿਓ, ਕਿਤੇ ਕੋਈ ਵੈਲਡਿੰਗ ਹੋਇਆ ਫੀਡਰ ਉਹ ਦਿਖਾ ਦਿਓ, ਠੀਕ ਨੀ। ਆਹ ਦੇਖ ਲਓ, 21 ਮਾਡਲ ਦੀਆਂ ਫੱਟੀਆਂ ਨੇ ਇਹ, ਨਾਲ ਦੀਆਂ orignal ਫੱਟੀਆਂ ਵੀਰੇ, ਕਦੇ ਕੋਈ ਖੋਲ੍ਹੀ ਵੀ ਨਹੀਂ ਫੱਟੀ। ਇਹਨੂੰ quilty ਕਹਿ ਦਿੰਦੇ ਆ ਇਹ ਚੀਜ਼ਾਂ ਨੂੰ ਵੀ ਹਾਂ ਵੀ quilty ਆ। ਇੱਥੇ ਆਪਣੇ ਸਾਰੇ ਕੰਬਾਈਨਾਂ ਵਾਲੇ ਵੀਰ, ਸਾਰੇ ਜਿੰਨੇ ਵੀ ਇੰਡਸਟਰੀ ਆ ਕੰਬਾਈਨਾਂ ਵਾਲੀ, ਬਹੁਤ ਵਧੀਆ ਬਣਾਉਂਦੇ ਆ ਕੰਬਾਈਨਾਂ ਹਨਾ, ਸਾਰੇ, ਕੋਈ ਵੀ ਮਾੜੀ ਨਹੀਂ ਬਣਾਉਣੀ, ਪਰ ਆਹ quilty ਨਹੀਂ ਲਾਉਂਦੇ। ਜਿਹੜੀ ਚੀਜ਼ ਦਾ ਇਹ ਲੋਹਾ quilty ਦਾ ਲੱਗਿਆ ਹੋਇਆ, ਇਹ ਚੀਜ਼ਾਂ ਨਹੀਂ ਲਾਉਂਦੇ। ਪਤਾ ਨਹੀਂ ਵੀ ਇਹ ਲੋਹਾ ਮਹਿੰਗਾ ਪੈਂਦਾ ਤਾਂ ਨਹੀਂ ਲਾਉਂਦੇ, ਵੀ ਸਮਝ ਨਹੀਂ ਆਉਂਦੀ। ਵੀ ਜਿੱਥੇ ਹੁਣ ਅੱਜ ਜੇ ਮੈਂ ਗੱਲ ਕਰਾਂ ਹਨਾ, ਇਹ 2021 'ਚ ਮਸ਼ੀਨ ਆਪਾਂ ਲਈ ਸੀ। ਜੇ ਇਹਦੀ ਜਗ੍ਹਾ ਕੋਈ ਹੋਰ ਮਸ਼ੀਨ ਹੁੰਦੀ, ਹੁਣ ਨੂੰ ਮੈਨੂੰ ਲੱਗਦਾ ਕਿ ਘੱਟੋ ਘੱਟ ਤਿੰਨ ਚਾਰ ਵਾਰ ਚੈਨ ਬਦਲੀ ਜਾਣੀ ਸੀ, ਦੋ ਤਿੰਨ ਵਾਰ ਤਾਂ ਬਦਲੀ ਜਾਣੀ ਸੀ, ਤੇ ਫੱਟੀਆਂ ਦਾ ਤਾਂ ਕੋਈ ਅੰਤ ਹੀ ਨਹੀਂ ਸੀ ਆਉਣਾ ਵੀ ਜਿੰਨੀ ਵਾਰ ਬਦਲੀਆਂ ਜਾਣੀਆਂ, ਠੀਕ ਆ। ਉਦੋਂ ਆਪਾਂ ਨੂੰ 3 ਕੁ ਲੱਖ ਰੁਪਈਏ, 3 ਤੋਂ 4 ਲੱਖ ਰੁਪਏ ਮਸ਼ੀਨ ਦੂਜੀਆਂ ਨਾਲੋਂ ਵੀ ਮਹਿੰਗੀ ਸੀ, ਹਨਾ। ਤੇ ਜੇ ਹੁਣ ਅੱਜ ਦੇਖਦਾ ਕਿ ਯਾਰ ਵੀ ਆਹ ਰਿਪੇਅਰਾਂ ਤੇ ਤਾਂ ਪੈਸੇ ਹੀ ਨਹੀਂ ਲੱਗਦਾ। ਹੁਣ ਤੁਸੀਂ ਨਾ ਮੇਰੇ ਫਾਰਮ ਤੇ ਵਿਜ਼ਿਟ ਕਰ ਲਿਓ ਆ ਕੇ, ਕੋਈ ਵੀ ਵੀਰ ਆ ਜਿਹੜਾ, ਮੈਂ ਮਸ਼ੀਨ ਦੀ quilty ਦੱਸ ਰਿਹਾ, ਠੀਕ ਨੀ, ਵੀ ਕੋਈ ਵੀ ਵੀਰ ਮੇਰਾ ਫਾਰਮ ਤੇ ਵਿਜ਼ਿਟ ਕਰ ਲਿਓ ਹਨਾ, ਤੇ ਮੈਨੂੰ ਹਾਲੈਂਡ ਕੰਪਨੀ, ਹਾਲੈਂਡ ਮਸ਼ੀਨ ਦੇ ਵਿੱਚ ਜਾਂ ਮੇਰੇ ਕਿਤੇ ਵੀ ਆਪਣੇ ਰੂਮ ਆ ਇੱਥੇ ਬਣੇ ਹੋਏ, ਕਿਤੇ ਵੀ ਤੁਸੀਂ ਸਪੇਅਰ ਪਾਰਟ ਪਿਆ ਹੋਵੇ ਦਿਖਾ ਦਿਓ ਮੈਨੂੰ, ਵੀ ਵਾਧੂ ਲਿਆ ਕੇ ਸਪੇਅਰ ਪਾਰਟ ਰੱਖਿਆ ਹੋਇਆ। ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ ਵੀਰੇ, ਕਿਸੇ ਚੀਜ਼ ਦੀ ਵੀ ਲੋੜ ਨਹੀਂ ਪੈਂਦੀ। ਇੰਨਾ ਮਾਣ ਆ ਇਹਨਾਂ ਤੇ ਵੀ ਪੈਸੇ ਲਾਓ, ਲਾ ਕੇ ਟੈਨਸ਼ਨ ਫਰੀ ਹੋ ਜਾਓ। ਇਹ ਚੀਜ਼ ਆ ਹਾਲੈਂਡ ਦੀ quilty, ਠੀਕ ਆ। ਹੁਣ ਮੈਂ ਤੁਹਾਨੂੰ ਪਹਿਲਾਂ SMS ਦੇਖਿਆ ਨਾ ਤੁਸੀਂ, ਜਿਹੜਾ ਆਪਾਂ ਬਾਹਰੋਂ ਲਵਾਇਆ ਸੀਗਾ, ਤੇ ਆਹ ਇਹਦਾ SMS original ਆ ਵੀਰੇ, ਠੀਕ ਨੀ। ਆਹ ਤੁਸੀਂ ਦੇਖ ਲਓ ਵੀ ਹਜੇ ਤੱਕ ਇਹ ਸਾਲਾ ਕਿਤੋਂ ਨਹੀਂ ਟੁੱਟਿਆ, ਕਿਤੇ ਕੁਛ ਨਹੀਂ ਹੋਇਆ ਇਹਦੇ ਹਜੇ ਤੱਕ, ਠੀਕ ਨੀ। ਉਵੇਂ ਦੀ ਉਵੇਂ ਚਾਦਰ ਪਈ ਆ, ਕਿਤੇ ਚਾਦਰ 'ਚ ਗਲੀਆਂ ਨਹੀਂ ਨਿਕਲੀਆਂ, ਕਿਤੇ ਕੁਛ ਨਹੀਂ ਹੋਇਆ, ਸੇਮ ਉਵੇਂ ਦਾ ਉਵੇਂ ਪਿਆ ਵੀਰੇ ਇਹਦਾ SMS। ਆਹ ਤਾਂ ਆਪਣੇ ਬੰਦਿਆਂ ਨੇ ਉਦੋਂ ਪੂੰਛ ਮਾਰਤੀ ਸੀ ਕੰਬਾਈਨ ਦੀ, ਤੇ ਇਹ ਹੁਣ ਲੋਡ ਕਰਵਾਵਾਂਗੇ। ਉਹ ਸ਼ੀਲਡਾਂ ਦਿੱਤੀਆਂ ਹੋਈਆਂ ਨੇ ਲੋਡ ਕਰਾਉਣੀਆਂ, ਤੇ ਇਹਨੂੰ ਵੀ ਲੋਡ ਕਰਵਾਉਂਗਾ। ਆਹ ਫੋਟੋ ਲਾ ਕੇ ਸਿੱਧੂ ਬਾਈ ਦੀ ਤੇ ਲੋਡ ਕਰਾਉਂਦੇ ਆ, ਤੇ ਨਾਲੇ ਇਹਨਾਂ ਤੇ ਕੈਮਰਾ ਲਵਾਉਣਾ, ਪਿੱਛੇ ਨੂੰ ਕੈਮਰਾ, ਫਰੰਟ ਤੇ ਨੂੰ ਕੈਮਰਾ, ਔਗਰ ਤੇ ਕੈਮਰਾ, ਇੱਕ ਦਾਣੇ ਵਾਲੇ ਟੈਂਕ ਤੇ ਨੂੰ ਕੈਮਰਾ।
ਤੇ ਚਾਰ ਕੈਮਰੇ ਲਵਾਉਣੇ ਆ। ਤੇ ਇਹ ਚੀਜ਼ ਦੀ quilty ਆ ਵੀਰੇ। ਆਹ ਐਲੀਵੇਟਰ ਵਾਲੀਆਂ ਚੈਨਾਂ ਅੱਜ ਤੱਕ ਨਹੀਂ ਆਪਾਂ ਕੱਢੀਆਂ ਵੀਰੇ। ਆਹ ਦੇਖ ਲਓ, ਇਹ ਪੈਡ ਵੀ ਸਾਰੇ orignal ਆ, ਸਾਰੇ orignal ਆ ਪੈਡ। ਇਹਨਾਂ ਨੂੰ ਕਦੀ ਐਲੀਵੇਟਰ ਨੂੰ ਲਾ ਕੇ ਵੀ ਨਹੀਂ ਦੇਖਿਆ ਵੀ ਥੱਲੇ ਨੂੰ ਲਾਇਆ ਹੋਵੇ, ਕਦੇ ਨਹੀਂ ਲਾ ਕੇ ਦੇਖਿਆ, ਲੱਗੇ ਉਵੇਂ ਹੀ ਲੱਗੇ ਲਗਾਏ ਆ, ਠੀਕ ਨਹੀਂ। ਕਦੇ ਆਹ ਪੁਲੀਆਂ ਨਹੀਂ ਲਾਈਆਂ ਹਜੇ ਤੱਕ। ਆਹ 21 ਮਾਡਲ ਮਸ਼ੀਨ ਆ ਆਪਣੀ। ਆਹ ਚੈਨਾਂ ਚੂਨਾਂ ਸਾਰੀਆਂ orignal ਆ। ਆਹ ਦੇਖ ਲਓ, ਆਹ ਚੈਨਾਂ ਬੈਲਟਾਂ ਬਹੁਤ orignal ਆ। ਤੇ ਆਹ ਚੈਨਾਂ ਹੋ ਗਈਆਂ ਹਨਾ, ਤੇ ਇਹ ਚੀਜ਼ਾਂ ਸਾਰੀਆਂ orignal ਪਈਆਂ ਇਹਨਾਂ ਦੇ। ਤੇ ਹੋਰ ਇਹਨੂੰ ਉਹੀ ਨਹੀਂ Holland ਕਹਿੰਦੇ ਵੀਰੇ, ਠੀਕ ਨਹੀਂ। Holland ਆ, ਚਾਹੇ ਲੱਖ ਮਸ਼ੀਨਾਂ ਹੈਗੀਆਂ ਨੇ, ਪਰ quilty ਦੇ ਵਿੱਚ Holland ਦੀ ਬਰੋਬਰੀ ਕੋਈ ਨਹੀਂ ਕਰ ਪਾ ਰਿਹਾ। ਪਤਾ ਨਹੀਂ ਕੀ ਗੱਲ ਆ ਵੀ ਕਿਉਂ ਨਹੀਂ ਕਰਦੇ ਆਪਣੇ quilty ਲਾਉਂਦੇ ਹਨਾ। ਤੁਸੀਂ ਪੇਂਟ ਦੀ quilty ਦੇਖ ਲਓ, ਕਿਸੇ ਵੀ ਚੀਜ਼ ਦੀ quilty ਦੇਖ ਲਓ ਵੀ ਉਹ 21 ਮਾਡਲ ਨੂੰ ਕਿੰਨੇ ਸਾਲ ਹੋ ਗਏ, ਪੇਂਟ ਦੇਖ ਲਓ ਵੀ ਮਾੜਾ ਜਿਹਾ ਵੀ ਭੱਦਾ ਹੋਇਆ। ਆਪਣੀਆਂ ਚਲੋ ਖੜਦੀਆਂ ਅੰਦਰ ਆ, ਜਦੋਂ ਸੀਜ਼ਨ ਲਾਉਂਦੇ ਆਪਾਂ ਨੂੰ ਉਦੋਂ ਵੀ ਐਵੇਂ ਹੁੰਦਾ ਵੀ ਅੰਦਰ ਹੀ ਖੜਨ ਮਸ਼ੀਨਾਂ, ਵੀ ਮਸ਼ੀਨਾਂ ਬਾਹਰ ਬਿਲਕੁਲ ਨਹੀਂ ਖੜਾਉਣ ਦੇ ਆਪਾਂ ਹੱਕ 'ਚ ਹੁੰਦੇ ਵੀ ਮਸ਼ੀਨ ਨੂੰ ਬਾਹਰ ਖੜਾਉਣਾ। ਤੇ ਪਰ quilty ਤਾਂ ਮੰਨਣੀ ਪੈਣੀ ਆ ਵੀਰ ਤੁਹਾਨੂੰ। ਹਾਂ ਠੇਕੇਦਾਰ, ਆ ਕੱਲ੍ਹ ਆਪਾਂ ਲੈ ਕੇ ਆਏ ਸੀ ਰੰਗ ਕਰਨ ਨੂੰ, ਕੱਲ੍ਹ ਸਾਈਡਾਂ ਸੁਡਾਂ ਤੇ ਪ੍ਰਾਈਮਰ ਮਾਰਿਆ ਸੀ ਇਹਦੇ, ਤੇ ਹੁਣ ਅੱਜ ਉਹ ਤੇ ਉਹ ਬਾਈ ਆ ਬੈੱਡ ਰਗੜ ਕੇ ਇਹਤੇ ਵੀ ਮਾਰਨਾ ਆਪਾਂ, ਬੈੱਡ ਤੇ ਵੀ ਮਾਰਨਾ ਪ੍ਰਾਈਮਰ। ਹਾਂ ਪੂਰਾ ਉਹ ਤਾਰਾਂ ਵਾਲਾ ਬੁਰਸ਼ ਲਿਆਏ ਨਹੀਂ ਕੱਲ੍ਹ, ਫਿਰ ਉਹ ਮਾਰੋ, ਉਹ ਮਰਵਾ ਕੇ ਕਢਾ ਕੇ ਉਹ ਗੈਡਰਮ ਨੂੰ ਵੀ ਘੁਮਾ ਕੇ ਉਹ ਤੇ ਵੀ ਤਾਰਾਂ ਵਾਲਾ ਬੁਰਸ਼ ਮਰਵਾ ਦੇ। ਉਹ ਸੱਚ ਜਿਹੜੀਆਂ ਉਹ ਆਪਾਂ ਨੂੰ ਸੈੱਟ ਮਿਲਣਾ ਨਾ, ਉਹ ਗੈਡਰਮ ਤੇ ਕਸ ਹੋਣਾ।
ਅੱਛਾ।
ਉਹ ਕੱਲ੍ਹ ਨੂੰ ਲੈ ਕੇ ਆਉਣਾ ਮੈਂ ਚੱਕ ਕੇ ਭੱਜ ਕੇ ਜਾ ਕੇ।
ਛੋਟਾ ਹੀ ਆ ਉਹ ਸਮਾਨ?
ਹਾਂ ਛੋਟਾ ਹੀ ਆ, ਆ ਜਾਣਾ ਮੇਰੇ ਵਾਲੀ ਗੱਡੀ 'ਚ। ਪੁੱਛਿਆ ਨਵਦੀਪ ਆਪਣੇ ਕੋਲੇ ਪਰਸੋਂ ਨੂੰ ਆਊਗਾ।
ਅੱਛਾ।
ਪਰਸੋਂ ਨੂੰ ਆਊਗਾ ਤੇ ਪਰਸੋਂ ਨੂੰ ਉਹ ਕਹਿੰਦਾ ਵੀ ਜਿਹੜਾ ਕੋਈ ਹੈਗਾ ਮਾੜਾ ਮੋਟਾ ਸਮਾਨ ਤਾਂ ਉਹ ਲਿਖਾ ਦਿਓ, ਨਹੀਂ ਤਾਂ ਚਲੋ।
ਉਹ ਇੱਕ ਗੱਲ ਹੋਰ ਵੀ ਆਪਾਂ ਨੂੰ ਲਿਆਉਣਾ ਪੈਣਾ।
ਆਪਾਂ ਵੀਰੇ ਕਹਿ ਦਿੰਨੇ ਆ ਹਨਾ ਵੀ ਅੱਜ ਮੈਨੂੰ ਬਹੁਤ ਵੀਰਾਂ ਦੇ ਮੈਸੇਜ ਆਏ ਹਨਾ ਵੀਡੀਓ ਤੇ, ਕਮੈਂਟ ਵੀ ਆਏ, ਮੈਸੇਜ ਵੀ ਆਏ ਇੰਸਟਾਗ੍ਰਾਮ ਤੇ ਵੀ ਵੀਰੇ ਅਸੀਂ ਆਹ ਪਲਾਓ ਲੈ ਲਈਏ ਜਾਂ ਆਹ ਪਲਾਓ ਲੈ ਲਈਏ ਹਨਾ। ਤੇ ਵੀਰੇ ਦੇਖੋ ਗੱਲ ਹੈਗੀ ਆ ਇਦਾਂ ਹਨਾ ਵੀ ਜਿਹੜਾ ਆਪਣਾ ਟਰੈਕਟਰਾਂ ਦੇ ਦੇਖੋ ਮੈਂ ਨਾ ਲੈਮਕਨ ਪਲਾਓ ਹੀ ਚਲਾ ਕੇ ਰਾਜੀ ਆ, ਕਿਉਂਕਿ ਲੈਮਕਨ ਦੇ ਪਲਾਓ ਵਰਗੀ ਨਾ ਰੀਸ ਨਹੀਂ ਹੈਗੀ। ਇਹ 'ਚ ਕੋਈ ਆਪਾਂ ਮਸ਼ਹੂਰੀ ਨਹੀਂ ਕਰਦੇ ਕਿਸੇ ਦੀ ਹਨਾ, ਕਿਉਂਕਿ ਆਪਾਂ ਪੈਸੇ ਲਾ ਕੇ ਖਰੀਦਿਆ ਹੋਇਆ, ਆਪਣੇ ਕੋਲੇ ਕੋਈ ਇਉਂ ਨਹੀਂ ਹੈਗਾ ਕਿ ਆਪਾਂ ਉਹਨਾਂ ਦੀ ਕੋਈ ਐਡ ਕਰਨੀ ਆ ਹਨਾ। ਤੁਸੀਂ ਤੁਸੀਂ ਆਪਣੇ ਆਪ ਕੰਪੈਰੀਜ਼ਨ ਕਰ ਸਕਦੇ ਹੋ, ਚਾਹੇ ਤੁਹਾਡੇ ਕਿਸੇ ਵੀ ਵੀਰ ਕੋਲੇ ਹੋਵੇ ਵੀ ਲੈਮਕਨ ਦਾ ਨੇੜੇ ਤੇੜੇ, ਹਨਾ। ਉਹ ਚਲਾਉਣ ਤੋਂ ਪਹਿਲਾਂ ਲੈਫਟ ਚੱਕ ਹੀ ਦੇਖ ਲਿਓ ਵੀ ਆਪਦੇ ਟਰੈਕਟਰ ਮਗਰ ਉਹ ਪਾ ਕੇ ਲੈਫਟ ਚੱਕ ਕੇ ਦੇਖਿਓ ਤੇ ਨਾਰਮਲ ਦੀ ਲੈਫਟ ਚਕਵਾ ਕੇ ਦੇਖ ਲਿਓ, ਤੇ ਕੁਆਲਿਟੀ ਦੇ ਵਿੱਚ ਤਾਂ ਹੈ ਹੀ ਸਿਰਾ, ਹਨਾ। ਤੇ ਮੈਂ ਤਾਂ ਵੀਰੇ 2017, ਹਾਂ 16 ਤੋਂ ਸ਼ੁਰੂ ਕੀਤਾ ਸੀਗਾ। ਪਹਿਲਾਂ ਮੈਂ ਉਹਨਾਂ ਦਾ ਲਿਆ ਸੀਗਾ, ਤੁਹਾਨੂੰ ਦੱਸਿਆ ਵੀ ਸੀਗਾ, ਹਨਾ, ਕਿ ਉਦੋਂ ਬਾਅਦ ਮੈਂ ਛੱਡਤਾ ਸੀ। ਹੈਲੋ, ਤੇ ਤੁਸੀਂ ਵੀਰ ਨਾ ਮੈਂ ਤਾਂ ਜਦੋਂ ਤੋਂ ਇਹਨੂੰ ਯੂਜ਼ ਕਰਦਾ ਵੀਰੇ, ਮੇਰਾ ਤਾਂ ਕਿਸੇ ਹੋਰ ਚੀਜ਼ ਕਰਨ ਨੂੰ ਮਨ ਹੀ ਨਹੀਂ ਕੀਤਾ ਕਦੇ ਵੀ, ਹਨਾ, ਵੀ ਕੋਈ ਹੋਰ ਪਲਾਓ ਦੇ ਬਾਰੇ ਕਦੀ ਸੋਚਿਆ ਹੋਵੇ। ਇਹ ਮੇਰਾ ਚੌਥਾ ਸੈੱਟ ਆ, ਇਹ ਚੌਥਾ ਸੈੱਟ ਚੱਲਦਾ ਇਹ ਮੇਰੇ ਕੋਲ, ਕਿਉਂਕਿ 4 ਸੈੱਟ ਮੈਂ ਘਸਾ ਘਸਾ ਕੇ ਵੇਚਤੇ ਆ, ਕਿਉਂਕਿ ਚਲਾਈ ਜ਼ਿਆਦਾ ਹੁੰਦੀ ਸੀ, ਮੈਂ ਘਸ ਜਾਂਦਾ ਆਪਾਂ ਕੱਢ ਦਿੰਦੇ ਆ, ਹਨਾ। ਕਿ ਸਬਸਿਡੀ ਇੱਕ ਤੇ ਹੀ ਮਿਲੀ ਸੀ, ਸਬਸਿਡੀ ਨਹੀਂ ਵਾਲਿਆਂ ਤੇ ਮਿਲੀ, ਸਬਸਿਡੀ ਇੱਕ ਤੇ ਹੀ ਮਿਲੀ ਸੀ। ਤੇ ਗੱਲ ਕੁਆਲਿਟੀ ਦੀ ਬਾਹਲੀ ਆਉਂਦੀ ਆ ਯਾਰ ਵੀਰੇ, ਕੁਆਲਿਟੀ ਇੱਕ ਚੱਲਣ ਦੇ ਵਿੱਚ ਸ਼ੁੱਧਤਾ। ਹੁਣ ਕਈ ਵੀਰ ਕਹਿੰਦੇ, ਇੱਕ ਵੀਰ ਦਾ ਸੀਗਾ ਵੀ ਵੀਰੇ ਵੀ ਸਾਡਾ 911 ਤਿੰਨਾਂ ਵਾਲੇ ਔਖੇ ਖਿੱਚਦਾ। ਉਹ ਵੀਰੇ ਯਾਰ ਇੱਕ ਨਾ ਯਾਰ ਮੈਂ ਸੱਚੀ ਦੱਸਦਾ, ਜੇ ਨਾ ਤੁਸੀਂ ਟਰੈਕਟਰ ਮਗਰ ਸੰਦ ਸਮਾਨ ਉਹਦੇ ਵਿੱਤ ਮੁਤਾਬਕ ਪਾਓਗੇ, ਹਨਾ, ਤਾਂ ਉਹ ਸਹੀ ਚੱਲੂਗਾ। ਹੁਣ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ ਵੀਰੇ, ਚਾਹੇ ਤੁਹਾਡਾ ਟਰੈਕਟਰ 70 ਪਾਵਰ ਆ, ਚਾਹੇ 75 ਪਾਵਰ ਆ, ਜਿੰਨਾ ਸਵਾਦ ਨਾਲ ਟਰੈਕਟਰ ਨੇ 4 ਵੀਲ ਨੇ ਪਲਾਓ ਖਿੱਚਣਾ ਨਾ, ਉਹ 2 ਵੀਲ ਨਹੀਂ ਖਿੱਚਦਾ, ਠੀਕ ਆ, ਨੰਬਰ 1। ਨੰਬਰ 2 ਵੀਰੇ, ਜੇ ਤੁਹਾਡਾ ਟਰੈਕਟਰ 60 ਪਾਵਰ ਤੋਂ ਉੱਪਰ ਆ, ਹਨਾ, ਤਾਂ 3 ਪਲਾਓ ਲਓ, ਤੇ ਜੇ ਤੁਹਾਡਾ ਟਰੈਕਟਰ 75 ਪਾਵਰ ਤੋਂ ਵੱਡਾ ਵਾ ਤਾਂ 4 ਲਓ। 75 ਪਾਵਰ ਤੱਕ 3 ਪਲਾਓ ਵਧੀਆ ਖਿੱਚਦਾ ਵਾ, ਵੀ ਐਵੇਂ ਉਹਦੇ ਵਿੱਚ ਨਾ ਕੋਈ ਆਪਣੀ ਸ਼ੇਖੀ ਨਹੀਂ ਹੁੰਦੀ ਕਿ ਜੇ ਆਪਾਂ ਕਹਿੰਦੇ ਹਾਂ ਕਿ ਅਸੀਂ 4 ਪਾਉਣੇ ਆ, ਛੋਟੇ ਟਰੈਕਟਰ ਮਗਰੀ 4 ਪਾਉਂਦੇ ਆ ਨਾ ਆਪਾਂ, ਉਹ ਆਪਾਂ ਕਹਿ ਤਾਂ ਦਿੰਦੇ ਹਾਂ ਖਿੱਚਦਾ, ਫਿਰ ਮੁੜ ਕੇ ਬਾਅਦ 'ਚੋਂ ਦੇਖੀ ਜਾਂਦੇ ਯਾਰ ਸਾਡੇ ਆਲੂ ਵਾਲੀ ਮਸ਼ੀਨ 'ਚ ਪਰਾਲੀ ਫਸ ਗਈ ਜਾਂ ਐਂ ਹੋ ਗਿਆ। ਇਹ ਚੀਜ਼ਾਂ ਬਹੁਤ ਕੰਪਲੇਂਟ ਹੁੰਦੀ ਆ, ਹਨਾ। ਤੇ ਹੁਣ ਕਈ ਵੀਰ 2 ਵੀਲ ਦੇ ਮਗਰੀ 3 ਪਲਾਓ ਪਾਈ ਫਿਰਦੇ ਹੁੰਦੇ ਆ, ਟਰੈਕਟਰ ਹੁੰਦਾ ਉਹਨਾਂ ਦਾ 50-55 ਪਾਵਰ, ਉਹ ਕਹਿਣਗੇ ਅਸੀਂ ਵੀ ਪਲਟਾ ਤਾ, ਠੀਕ ਨਹੀਂ ਵੀਰੇ। ਜਿੰਨਾ ਵਧੀਆ 2 ਵਾਲਾ ਪਲਾਓ ਚੱਲਣਾ, ਛੋਟੇ ਟਰੈਕਟਰਾਂ ਮਗਰ 2 ਵਾਲਾ ਪਲਾਓ ਪਾਓ। ਮੈਂ ਇਹ ਨਹੀਂ ਕਹਿੰਦਾ ਕਿ ਟਰੈਕਟਰ ਆਪਾਂ ਵੱਡੇ ਲੈਣੇ ਚਾਹੀਦੇ ਆ, ਨਹੀਂ, ਟਰੈਕਟਰ ਜਿਹੜੇ ਹੈਗੇ ਆ ਉਹਨਾਂ ਨਾਲ ਵੀ ਕੰਮ ਸਰ ਜੂ, ਪਰ ਪਲਾਓ 2 ਰੱਖੋ। ਜੇ 2 ਵੀਲ ਟਰੈਕਟਰ ਆ ਛੋਟੀ ਪਾਵਰ ਦਾ ਤਾਂ ਦੋਵਾਂ ਵਾਲਾ ਪਲਾਓ ਰੱਖੋ, ਠੀਕ ਨਹੀਂ, ਦੋਵਾਂ ਵਾਲਾ ਪਲਾਓ ਪਾਓ ਤੇ ਉਸ ਤੋਂ ਬਾਅਦ ਫਿਰ ਉਹਨੂੰ ਦੇਖੋ ਵਰਤ ਕੇ ਵੀ ਪਤਾ ਲੱਗੂ। ਤੇ ਲੈਮਕਨ ਦਾ ਲੈ ਲਓ, ਲੈਮਕਨ ਦਾ ਪਲਾਓ ਚੱਲਣ ਦੇ ਵਿੱਚ ਸ਼ੁੱਧ ਆ, ਤੁਹਾਡੇ ਟਰੈਕਟਰ ਦੇ ਵਿੱਚ ਦੱਸਦਾ ਸਾਰਾ ਕੁਛ ਵੀ ਕੀ ਹੈਗਾ ਵਾ, ਠੀਕ ਨਹੀਂ। ਟਰੈਕਟਰ ਦੇ ਵਿੱਚ ਟਰੈਕਟਰ 'ਤੇ ਲੋਡ ਨਹੀਂ ਆਉਂਦਾ ਉਹਦੇ ਨਾਲ।
ਤੇ ਬਾਕੀ ਰਹੀ ਗੱਲ ਉਹਦੀ ਚੱਲਣ ਦੀ, ਜਿਹੜਾ ਤਿੰਨਾਂ ਵਾਲਾ ਪਲਾਓ ਆ, ਉਹਦੇ ਟਾਇਰ ਜ਼ਰੂਰ ਲਵਾਓ, ਫੇਰ ਉਹ ਜ਼ਿਆਦਾ ਵਧੀਆ ਚੱਲਦਾ। ਦੋਵਾਂ ਵਾਲੇ ਨੂੰ ਟਾਇਰ ਦੀ ਨਹੀਂ ਲੋੜ, ਤੇ ਪੱਤੀਆਂ ਵੀ ਲਵਾਓ ਤੇ ਟਾਇਰ ਵੀ ਲਵਾਓ, ਇਹ ਚੀਜ਼ਾਂ ਸਾਰੀਆਂ ਲਵਾਉਣੀਆਂ ਜ਼ਰੂਰੀ ਆ। ਟਾਇਰਾਂ ਦਾ ਤਾਂ ਜਿਹੜੀ ਉਹ ਪਲਾਓ ਦੇ ਉੱਤੇ ਜਿਹੜਾ ਪਲਾਓ ਦਾ ਪੱਖਾ ਹੁੰਦਾ, ਪੱਖਾ ਕਹਿ ਦਿੰਦੇ ਉਹਨਾਂ ਨੂੰ, ਫਰਜੇ ਜਿੱਥੋਂ ਮਿੱਟੀ, ਉਹਦੇ ਉੱਪਰ ਜਦੋਂ ਪੱਤੀ ਲੱਗਣੀ ਆ, ਉਹਨੇ ਪਲਟਾ ਤਾਂ ਜ਼ਿਆਦਾ ਦੇਣਾ। ਤੇ ਇੱਕ ਹੋਰ ਵੀ, ਜਦੋਂ ਆਪਾਂ ਪਰਾਲੀ ਨੂੰ ਪਲਟਣਾ ਵਾ, ਕੰਬਾਈਨ SMS ਨਾਲ ਝੋਨਾ ਜ਼ਰੂਰ ਵੱਢਿਆ ਹੋਵੇ ਵੀਰੇ। ਜੇ ਆਪਾਂ ਕਹਿੰਦੇ ਨਾ ਵੀ SMS ਤੋਂ ਬਿਨਾਂ ਆਪਾਂ ਸਿੱਧਾ ਮਲਚਰ ਫੇਰ ਕੇ ਸਿੱਧਾ ਪਲਟਾ ਲਈਏ, ਨਹੀਂ, SMS ਨਾਲ ਝੋਨਾ ਵਢਾਓ, ਠੀਕ ਆ। ਉਸ ਤੋਂ ਬਾਅਦ ਉਹਦੇ ਉੱਤੇ ਮਲਚਰ ਮਾਰੋ, ਮਲਚਰ ਦੇ ਉੱਤੇ ਰੋਟਾਵੇਟਰ ਮਾਰੋ, ਰੋਟਾਵੇਟਰ ਤੋਂ ਬਾਅਦ ਪਲਾਓ ਮਾਰੋ, ਫਿਰ ਉਹਦੇ ਉੱਤੇ ਫੇਰ ਰੋਟਾਵੇਟਰ ਮਾਰ ਦਿਓ। ਆਹ ਸੁਹਾਗੇ, ਹਲ, ਤਵੀਆਂ, ਇਹ ਸਾਰਾ ਕੁਝ ਬੰਦ ਕਰ ਦਿਓ ਤੁਸੀਂ। ਇਹ ਕੋਈ ਤੇਲ ਆਪਣਾ ਜ਼ਿਆਦਾ ਨਹੀਂ ਖਾਂਦੇ ਟਰੈਕਟਰ। ਤੁਸੀਂ ਜੇ ਨਾ ਆਪਾਂ ਨੋਰਮਲ ਖੱਤਾ ਤਿਆਰ ਕਰਨਾ, ਮੈਂ ਅੱਜ ਆਲੂਆਂ ਵਾਲੇ ਦੀ ਗੱਲ ਹੀ ਕਰਦਾ, ਜੇ ਆਪਾਂ ਨੋਰਮਲ ਖੇਤ ਤਿਆਰ ਕਰਦੇ ਹਾਂ, ਜਿਵੇਂ ਆਪਾਂ ਪਹਿਲੀ ਰੂਟੀਨਾਂ ਦੇ ਵਿੱਚ ਕਰਦੇ ਹੁੰਦੇ ਸੀ ਅੱਗ ਲਾ ਕੇ ਸਾਰਾ ਕੁਛ, ਹੈ ਨਾ, ਉਹ ਤੁਸੀਂ ਮੈਂ ਤੁਹਾਨੂੰ ਦੱਸ ਦਿੰਦਾ। ਪਹਿਲਾਂ ਕਟਰ ਫੇਰਦੇ ਸੀ, ਠੀਕ ਆ, ਦੋ ਵਾਰ ਕਟਰ ਫੇਰਦੇ ਸੀ ਕਿਉਂਕਿ ਵੀ ਅੱਗ ਛੇਤੀ ਲਾਉਣੀ ਹੁੰਦੀ ਸੀ ਨਾ। ਮੈਂ ਤੁਹਾਨੂੰ ਕੰਪੈਰੀਜ਼ਨ ਕਰਦਾ, ਜਿਹੜੇ ਵੀਰ ਕੁਐਸਚਨ ਕਰਨਗੇ ਨਾ ਵੀ ਨਹੀਂ ਐਂ ਖਰਚਾ ਵੱਧ ਜਾਂਦਾ ਜਾਂ ਇੱਦਾਂ, ਮੈਂ ਤੁਹਾਨੂੰ ਉਹ ਦੱਸਦਾ। ਦੋ ਵਾਰ ਆਪਾਂ ਕਟਰ ਫੇਰ ਦਿੰਦੇ ਸੀ, ਠੀਕ ਆ। ਦੋ ਵਾਰ ਕਟਰ ਫੇਰ ਕੇ ਪਹਿਲਾਂ ਉਹਨੂੰ 5-6 ਦਿਨ ਛੱਡਦੇ ਸੀ। 5 ਦਿਨ ਉਹ ਲੇਟ ਹੋ ਗਏ ਆਲੂਆਂ ਬੀਜਣ ਤੋਂ, ਠੀਕ ਆ, 5 ਦਿਨ ਹੋ ਗਏ ਨਾ ਲੇਟ। ਤੇ 5 ਦਿਨ ਲੇਟ ਹੋਣ ਤੋਂ ਬਾਅਦ ਜਿਹੜਾ ਆਪਣਾ, ਚਲੋ 5 ਦਿਨ ਬਾਅਦ ਆਪਾਂ ਪਲਾਓ ਉਹ ਫੇਰਿਆ, ਅੱਗ ਲਾਤੀ 5 ਦਿਨਾਂ ਬਾਅਦ, ਹੈ ਨਾ। ਅੱਗੇ ਜੋ ਪੁਰਾਣੀ ਰੂਟੀਨ ਦੀ ਗੱਲ ਕਰਦਾ, 5 ਦਿਨ ਪਹਿਲਾਂ ਅੱਗ ਦੀ ਟੈਨਸ਼ਨ ਰਹਿੰਦੀ ਸੀ ਵੀ ਹਾਏ ਬੰਨਾ ਮੋੜ ਲਓ, ਬੰਨਿਆਂ 'ਤੇ ਪਰਾਲੀ ਰਹਿ ਜਾਣੀ, ਹਲਾਂ ਦੇ ਨਾਲ ਮੋੜੋ, ਕਿਸੇ ਦੇ ਝੋਨੇ ਨੂੰ ਸੇਕ ਨਾ ਲੱਗ ਜਾਵੇ, ਇਹ ਚੀਜ਼ਾਂ ਹੋਣੀਆਂ ਨਾ। ਪਹਿਲਾਂ ਬੰਦਿਆਂ ਨੇ ਜਾ ਜਾ ਕੇ ਅੱਗਾਂ ਲਾਉਣੀਆਂ, ਹੈ ਨਾ। ਤੇ ਅੱਗ ਲਾ ਤੀ 5 ਦਿਨ ਬਾਅਦ, ਫੇਰ ਉਹਨੂੰ ਦੋ ਵਾਰ ਤਵੀਆਂ ਮਾਰਨੀਆਂ। ਜੇ ਗਿੱਲਾ ਵਾ ਫਿਰ ਉਹਨੂੰ ਵੀ ਛੱਡ ਦੇਣਾ ਵੀ ਸੁੱਕ ਲੈਣ ਦੇ, ਇੱਕ ਦਿਨ ਹਵਾ ਲੱਗ ਲੈਣ ਦੇ, ਠੀਕ ਆ। ਹਵਾ ਲੱਗੀ, ਹਵਾ ਲੱਗੀ ਤੋਂ ਬਾਅਦ ਦੋ ਵਾਰ ਤਵੀਆਂ ਹੋ ਗਈਆਂ, ਫਿਰ ਉਹਦੇ ਉੱਤੇ ਸੁਹਾਗਾ ਦੋ ਵਾਰ ਤਵੀਆਂ ਨਾਲ ਵਾਹ ਕੇ, ਫਿਰ ਉਹਨੂੰ ਤਵੀਆਂ ਨਾਲ ਇੱਕ ਵਾਰ ਵਾਹੁਣਾ, ਹੈ ਨਾ। ਤਵੀਆਂ ਨਾਲ ਵਾਹ ਕੇ ਫਿਰ ਸੁਹਾਗਾ, ਫਿਰ ਉਹਨੂੰ ਦੋ ਹਲਾਂ ਦਾ, ਠੀਕ ਆ, ਦੋ ਹਲਾਂ ਦਾ ਲਾ ਕੇ ਫਿਰ ਸੁਹਾਗਾ, ਫਿਰ ਉਹਦੇ ਉੱਤੇ ਰੋਟਾਵੇਟਰ, ਰੋਟਾਵੇਟਰ ਤੋਂ ਬਾਅਦ ਫਿਰ ਉਹਦੇ ਉੱਤੇ ਖਾਦ ਪਾ ਕੇ ਫਿਰ ਸੁਹਾਗਾ, ਫਿਰ ਉਸ ਤੋਂ ਬਾਅਦ ਜਾ ਕੇ ਕੰਮ ਚੱਲਦਾ ਸੀ। ਤੁਸੀਂ ਗਿਣਤੀ ਕਰ ਲਓ ਵੀ ਕਿੰਨੀ ਵਾਰ ਬਿਜਾਈ ਤੱਕ ਕਿੰਨੀ ਵਾਰ ਟਰੈਕਟਰ ਲੰਘਦਾ ਤੇ ਨਾਰਮਲ ਟਰੈਕਟਰ ਕਿੰਨੀ ਵਾਰ ਲੰਘਦਾ। ਇਹ ਚੀਜ਼ਾਂ ਦਾ ਬਹੁਤ ਫਰਕ ਪੈਂਦਾ। ਤੇਲ ਦਾ ਖਰਚਾ ਤੁਹਾਡਾ ਘਟਦਾ ਵਾ ਇੱਦਾਂ ਕਰਨ ਦੇ ਨਾਲ, ਨਾ ਕਿ ਵੱਧਦਾ ਵਾ।
ਤੇ ਇਹ ਚੀਜ਼ਾਂ ਤਾਂ ਆਮ ਨਾਰਮਲ ਜਿਹੀ ਗੱਲ ਆ, ਤੇਲ ਦਾ ਖਰਚਾ ਇਹਦੇ ਮੁਤਾਬਕ, ਹਨਾ। ਤੇ ਹਾਂ, ਚੀਜ਼ ਕੁਆਲਿਟੀ ਦੀ ਲਵੋ, ਤੁਹਾਨੂੰ ਆਪਣੇ ਆਪ ਫਰਕ ਲੱਗੂਗਾ। ਲਵੋ ਆਪਦੇ ਟਰੈਕਟਰ ਦੇ ਵਿੱਤ ਮੁਤਾਬਕ, ਐਉਂ ਕਦੇ ਨਾ ਲਵੋ ਵੀ ਯਾਰ ਛੋਟੇ ਟਰੈਕਟਰ ਮਗਰੀ ਆਪਾਂ ਤਿੰਨ ਤਿੰਨ ਪਲਾਉ ਪਾਈ ਫਿਰੀਏ। ਨਹੀਂ, ਆਪਾਂ ਨੂੰ ਵੀਰੇ ਕਿਸੇ ਨੇ ਇਨਾਮ ਨਹੀਂ ਦੇਣਾ, ਉਨਾ ਤੁਹਾਡਾ ਖੱਤਾ ਵਧੀਆ ਬਣੂਗਾ ਜੇ ਤੁਸੀਂ ਆਪਣੇ ਖੱਤੇ ਟਰੈਕਟਰ ਦੇ ਮੁਤਾਬਕ। ਜਿਹੜੀ ਉਹ ਅਸਲੀ ਥਿਊਰੀ ਆ ਨਾ ਟਰੈਕਟਰ ਦੀ, ਚਲੋ ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਪਲਾਉ 25 ਪਾਵਰ ਤੋਂ ਉੱਪਰ ਲੈ ਲੈਂਦਾ ਵਾ। ਇੱਕ ਪਲਾਉ ਨਾ 25 ਪਾਵਰ ਤੋਂ ਉੱਪਰ ਲੈਂਦਾ ਵਾ ਟਰੈਕਟਰ ਦੀ, 25 ਤੋਂ 30 ਪਾਵਰ ਇੱਕ ਪਲਾਉ ਲੈਂਦਾ। ਆਪਾਂ ਉਸ ਮੁਤਾਬਕ ਟਰੈਕਟਰ ਦੇ ਨਾਲ ਪਲਾਉ ਲਿਆ ਕਰੋ, ਠੀਕ ਨੀ? ਫੋਰ ਵੀਲ ਟਰੈਕਟਰ ਜਦੋਂ ਆਪਾਂ ਆਲੂ ਬੀਜਣੇ ਆ, ਆਲੂ ਬੀਜਣ ਨੂੰ ਘੱਟੋ ਘੱਟ 11 ਤੋਂ 12 ਇੰਚ ਡੂੰਘਾ ਆਪਾਂ ਨੂੰ ਪਲਾਉ ਫੇਰਨਾ ਪੈਂਦਾ, ਤਾਂ ਜਾ ਕੇ ਆਪਣਾ ਕੰਮ ਸਰਦਾ। ਨਹੀਂ ਆਪਣਾ ਕੰਮ ਔਖਾ ਹੋ ਜਾਂਦਾ, ਨਹੀਂ ਫਿਰ ਮਿੱਟੀ ਬਾਹਰ ਕੱਢੀ ਜਾਂਦਾ, ਪੱਖੇ ਮਿੱਟੀ ਬਾਹਰ ਕੱਢੀ ਜਾਂਦਾ। ਇਹ ਚੀਜ਼ਾਂ ਨੇ।